ਦੇਸ਼ ਦੇ ਕਹਿ ਲਈਏ ਕਿ Bharat ਦੇ ਪ੍ਰਧਾਨ ਮੰਤਰੀ, ਦੁਨੀਆ ਦੀ ਵੱਡੀ ਤਾਕਤ ਕਹਾਉਂਦੇ ਦੇਸ਼ ਅਮਰੀਕਾ ਦੇ ਜਿਹੜੇ ਨਵੇਂ ਚੁਣੇ ਗਏ ਰਾਸ਼ਟਰਪਤੀ, ਉਹਨਾਂ ਦੇ ਤਾਜਪੋਸ਼ੀ ਸਮਾਗਮ ਦੇ ਵਿੱਚ ਜਾਣਗੇ ਜਾਂ ਨਹੀਂ, ਇਸ ਉੱਤੇ ਵੱਡੇ ਪੱਧਰ ਉੱਤੇ ਇੱਕ ਚਰਚਾ ਚੱਲ ਰਹੀ ਹੈ। ਮਾਹੌਲ ਕਿਸ ਤਰ੍ਹਾਂ ਦਾ ਹੈ ਤੇ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ, ਅਜਿਹੇ ਸਾਰੇ ਮਾਮਲੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਵਿਸ਼ਵ ਚਿੰਤਕ ਪ੍ਰੋਫੈਸਰ ਡਾਕਟਰ ਪਿਆਰੇ ਲਾਲ ਗਰਗ ਜੀ। ਸੋ ਸਭ ਤੋਂ ਪਹਿਲਾਂ ਗਰਗ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਸ਼ੁਕਰੀਆ ਜੀ ਬਹੁਤ ਬਹੁਤ ਪਿੰਦਰ ਸਾਹਿਬ।
ਡਾਕਟਰ ਸਾਹਿਬ, ਦੁਨੀਆ ਦੀ ਸ਼ਕਤੀ ਕਹਿ ਲਈਏ ਕਿ ਅਹਿਮ ਦੇਸ਼ ਕਹਾਉਂਦਾ ਅਮਰੀਕਾ, ਜਿਹਦੇ ਵੱਲ ਦੁਨੀਆ ਇੱਕ ਕਈ ਪੱਖਾਂ ਨੂੰ ਲੈ ਕੇ ਝਾਕਦੀ ਹੈ। ਕਹਿ ਸਕਦੇ ਹਾਂ ਕਿ ਦੁਨੀਆ ਦੇ ਵਿੱਚ ਵਰਿਆਂ ਬੱਧੋਂ ਦਹਾਕਿਆਂ ਤੋਂ ਜਿਹੜਾ ਅਮਰੀਕਾ ਇੱਕ ਕੇਂਦਰ ਬਿੰਦੂ ਬਣਿਆ ਹੋਇਆ ਹੈ ਤੇ ਉਸ ਵੇਲੇ ਕੇਂਦਰ ਬਿੰਦੂ ਹੋਰ ਚਮਕਦਾ ਸਿਤਾਰਾ ਬਣ ਉੱਠਦਾ ਹੈ ਜਦੋਂ ਉਸ ਦੇਸ਼ ਦੇ ਰਾਸ਼ਟਰਪਤੀ ਦੀ ਜਿਹੜਾ ਮੁੱਖ ਕੁਰਸੀ ਹੈ ਉਹਦੀ ਜਿਹੜੀ ਤਾਜਪੋਸ਼ੀ ਹੋਣੀ ਹੋਵੇ, ਤੇ ਉਸ ਤਾਜਪੋਸ਼ੀ ਦੇ ਵਿੱਚ ਕਿਹੜੇ-ਕਿਹੜੇ ਮਹਿਮਾਨ ਹੁਣ ਤੱਕ ਬੁਲਾਏ ਗਏ ਨੇ, ਤੇ ਸਵਾਲ ਹੈ ਕਿ ਦੇਸ਼ ਦੇ Bharat ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੀ ਉਸ ਤਾਜਪੋਸ਼ੀ ਦੇ ਵਿੱਚ ਜਾਣਗੇ ਜਾਂ ਹੁਣ ਤੱਕ ਇਹ ਮਾਮਲਾ ਕਿੱਥੇ ਖੜਾ ਹੈ? ਡਾਕਟਰ ਸਾਹਿਬ, ਇਹ ਵੱਡਾ ਮਾਮਲਾ ਹੈ, ਅਮਰੀਕਾ ਤੋਂ ਆਪਾਂ ਗੱਲ ਕਰ ਸਕਦੇ ਹਾਂ ਕਿ ਦਿੱਲੀ ਤੱਕ। ਜੀ
ਦੇਖੋ ਪਿੰਦਰ ਸਾਹਿਬ, ਇਹ ਇੱਕ ਸ਼ਿਸ਼ਟਾਚਾਰ ਦੀ ਗੱਲ ਹੁੰਦੀ ਹੈ ਕਿ ਕੋਈ ਵੀ ਮੁਲਕ ਦੇ ਵਿੱਚ ਜਦ ਕੋਈ ਵੱਡਾ, ਚਾਹੇ ਉਹ ਆਜ਼ਾਦੀ ਦਾ ਦਿਵਸ ਹੋਵੇ ਜਿਵੇਂ ਕਿਸੇ ਦਾ, ਚਾਹੇ ਕੋਈ ਉਹਨਾਂ ਦੇ ਸਹੁੰ ਚੁੱਕ ਸਮਾਗਮ ਹੋਵੇ ਸਟੇਟ ਦੇ ਮੁਖੀ ਦਾ, ਤਾਂ ਉਹਦੇ 'ਚ ਬਾਕੀ ਜਿਹੜੇ ਦੇਸ਼ਾਂ ਦੇ ਮੁਖੀਆਂ ਨੂੰ ਬੁਲਾਇਆ ਜਾਂਦਾ ਹੈ।
ਜੀ ਜੀ
ਪਰ ਬੁਲਾਇਆ ਉਹਨਾਂ ਨੂੰ ਜਾਂਦਾ ਜਿਨ੍ਹਾਂ ਨਾਲ ਤੁਹਾਡੇ ਸੰਬੰਧ ਚੰਗੇ ਹੋਣ।
ਹੂੰ ਜੀ
ਹੁਣ ਇੱਥੇ ਜਿਹੜਾ ਮੋਦੀ ਸਾਹਿਬ ਨੂੰ ਨਹੀਂ ਬੁਲਾਇਆ ਗਿਆ, ਬਾਕੀਆਂ ਨੂੰ ਬੁਲਾਇਆ।
ਹੂੰ ਜੀ
20 ਤਰੀਕ ਨੂੰ ਹੋਣਾ ਹੈ, 20 ਜਨਵਰੀ ਨੂੰ ਹੈ ਸਹੁੰ ਚੁੱਕ ਸਮਾਗਮ।
ਜੀ ਜੀ ਜੀ
ਉਹਦੇ 'ਚ ਮੋਦੀ ਸਾਹਿਬ ਨੂੰ ਨਹੀਂ ਬੁਲਾਇਆ ਗਿਆ, ਉਹਦਾ ਕਾਰਨ ਹੈ, ਉਹ ਮੈਂ ਆਉਣਾ ਬਾਅਦ 'ਚ। ਤੇ ਨਾ ਬੁਲਾਇਆ ਜਾਂ ਫਿਰ
ਕਹਿੰਦਾ ਭਾਵ ਕਿ ਹੁਣ ਤੱਕ ਨਹੀਂ। ਜੀ ਜੀ
ਬਾਕੀਆਂ ਨੂੰ ਬੁਲਾ ਲਿਆ ਪਹਿਲਾਂ ਹੀ, ਤੇ ਉਹਦੇ ਵਾਸਤੇ ਦੋਸ਼ ਇਹ ਵੀ ਲੱਗ ਰਹੇ ਨੇ ਬੀਜੇਪੀ ਦੇ ਅੰਦਰੋਂ ਹੀ, ਬਾਹਰੋਂ ਨਹੀਂ, ਕਿ ਜੀ ਇਹਨਾਂ ਨੇ ਐਸ ਜੈਸ਼ੰਕਰ ਜਿਹੜੇ ਸਾਡੇ ਵਿਦੇਸ਼ ਮੰਤਰੀ ਨੇ, ਉਹਨਾਂ ਨੂੰ ਵੀ ਉੱਥੇ ਭੇਜਿਆ ਵੀ ਜਾ ਕੇ, ਕਈਆਂ ਨੇ ਤਾਂ ਉਹਦੇ ਕਾਰਟੂਨ ਬਣਾ ਕੇ ਐਂ ਪਾ ਰੱਖਿਆ ਸੀ ਵੀ ਉਹ ਜਾ ਕੇ ਹਾੜੇ ਕੱਢਦਾ ਚੌਕੀਦਾਰ ਬਣ ਕੇ, ਕਿ ਸਾਨੂੰ ਵੀ ਇਨਵੀਟੇਸ਼ਨ ਦੇ ਦਿਓ, ਸੱਦਾ ਪੱਤਰ ਦੇ ਦਿਓ।
ਹੂੰ ਜੀ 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 ਹੂੰ ਜੀ ਜੀ ਜੀ
ਉਹ ਆ ਗਏ ਵਾਪਸ, 3-4 ਦਿਨ ਹੋ ਗਏ ਆਇਆਂ ਨੂੰ, ਪਰ ਉਹ ਮਿਲਿਆ ਨਹੀਂ ਸੱਦਾ ਪੱਤਰ ਅਜੇ ਤੱਕ।
ਮੋਟੇ ਤੌਰ ਤੇ ਕਹਿ ਸਕਦੇ ਹਾਂ ਕਿ Bharat ਸੱਦਾ ਪੱਤਰ ਲੈਣ ਲਈ ਹਾੜੇ ਕੱਢਦਾ ਰਿਹਾ।
ਤੇ ਹੁਣ
ਜੀ
ਹਾਂ, ਜੇ ਸੱਦਾ ਪੱਤਰ ਅਜੇ ਨਹੀਂ, ਇਹ ਦੋਸ਼ ਲੱਗਦੇ ਨੇ, ਆਪਾਂ ਤਾਂ ਕਾਹਨੂੰ ਕਹਾਂਗੇ, ਆਪਾਂ ਨੂੰ ਕੀ ਪਤਾ ਪੋਲਿਟਿਕਸ ਕੀ ਹੈ, ਪਰ ਦੋਸ਼ ਉਹਨਾਂ ਦੀ ਪਾਰਟੀ ਲਾ ਰਹੀ ਹੈ।
ਹਾਂ, ਓਕੇ, ਦੋਸ਼ ਦੀ ਗੱਲ। ਜੀ ਜੀ
ਤੇ ਦੂਜਾ ਇਹ ਹੈ, ਪਾਰਟੀ ਦੇ ਅੰਦਰੋਂ ਪਤਾ ਹੀ ਹੁੰਦਾ।
ਓਕੇ ਜੀ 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 ਹੂੰ
ਦੂਜਾ ਇਹ ਹੈ ਵੀ ਜੇ ਹੁਣ ਦੋਸ਼ ਫਰਜ਼ ਕਰੋ ਉਹਨਾਂ ਨੂੰ ਮਿਲ ਵੀ ਜਾਂਦਾ ਹੈ, ਉਹ ਕਹਿੰਦੇ ਨੇ ਵੀ ਬੱਕਰੀ ਨੂੰ ਦੁੱਧ ਦਿੱਤਾ ਮੀਂਗਣਾ ਘੋਲ ਕੇ, ਫਿਰ ਇਹ ਜਿਹਦਾ ਮਤਲਬ ਸੱਦੇ ਦਾ ਫਾਇਦਾ ਵੀ।
ਹੂੰ ਹੂੰ
ਇਹ ਤਾਂ ਕੰਨਾਂ ਚੋਂ ਘੜੀਸਣ ਦੀ ਗੱਲ ਹੀ ਹੋਏਗੀ, ਹਾਲੇ ਹੁਲੇ ਕੱਢ ਕੇ ਵੀ ਚੱਲ ਯਾਰ ਸਾਡੀ ਇੱਜ਼ਤ ਰਹਿ ਜੇ। ਇਹ ਮਿਲਿਆ ਕਿਉਂ ਨਹੀਂ? ਗੱਲ ਇਹ ਵੱਡੀ ਹੈ।
ਹੂੰ। ਜੀ ਜੀ।
ਇਹ ਨਹੀਂ ਹੈ ਕਿ ਉਹ ਸਾਨੂੰ ਮਿਲਿਆ ਨਹੀਂ, ਮਿਲਿਆ ਕਿਉਂ ਨਹੀਂ?
ਹੂੰ। ਓਕੇ, ਹਾਂ ਬਿਲਕੁਲ ਬਿਲਕੁਲ ਜੀ।
ਉਹ ਇਹ ਹੈ ਵੀ ਪਿਛਲੇ ਸਮੇਂ ਚੋਂ ਬੀਜੇਪੀ ਨੇ, ਆਰਐਸਐਸ ਨੇ ਆਪਦੇ ਕੈਡਰ, ਖਾਸ ਕਰਕੇ ਬੀਜੇਪੀ ਨੇ ਇਹ ਜੇ ਮੈਂ ਕਹਾਂਗਾ ਖੁੱਲੇ ਛੱਡਤੇ ਵੀ ਜੋ ਮਰਜ਼ੀ ਬੋਲੋ ਫਾਰਨ ਪਾਲਿਸੀ ਦੇ ਉੱਤੇ, ਵਿਦੇਸ਼ ਨੀਤੀ ਦੇ ਉੱਤੇ ਅੱਗੇ ਹੰਮਲ ਨਾਲ ਬੋਲਿਆ ਜਾਂਦਾ ਸੀ।
ਹੂੰ
ਵਿਰੋਧੀ ਨੇਤਾਵਾਂ ਬਾਰੇ ਜੋ ਮਰਜ਼ੀ ਕਹਿ ਦਿਓ, ਦੂਜੇ ਦੇਸ਼ਾਂ ਬਾਰੇ ਜੋ ਮਰਜ਼ੀ ਕਹਿ ਦਿਓ, ਜੋ ਮਰਜ਼ੀ IT ਚ ਪਾ ਦਿਓ।
ਹੂੰ
5-7 ਉਦਾਹਰਨਾਂ ਮਿਲਦੀਆਂ।
ਹੂੰ ਹੂੰ
ਟਰੂਡੋ ਸਾਹਿਬ ਇੱਥੇ ਆਏ, ਜਿਹੜੇ ਕੈਨੇਡਾ ਦੇ ਪ੍ਰਧਾਨ ਮੰਤਰੀ G7 ਦੇ,
ਹੂੰ। ਜੀ ਜੀ ਜੀ।
ਉਹਨਾਂ ਦਾ ਜਹਾਜ਼ ਖਰਾਬ ਹੋ ਗਿਆ। ਇਹਨਾਂ ਨੇ ਇਹ ਪਾਉਣਾ ਸ਼ੁਰੂ ਕਰਤਾ ਵੀ ਅਸੀਂ ਤਾਂ ਟਰੂਡੋ ਨੂੰ ਅਰੈਸਟ ਕਰਕੇ ਰੱਖਿਆ ਹੋਇਆ ਸੀ 3 ਦਿਨ।
ਹੂੰ
ਇਹ ਤੁਹਾਡੇ ਖਿਆਲ ਗ੍ਰਹਿ ਮੰਤਰਾਲੇ ਨੂੰ ਪਤਾ ਨਹੀਂ ਜਾਂ ਵਿਦੇਸ਼ ਮੰਤਰਾਲੇ ਨੂੰ ਵੀ ਐਂ ਕਿਉਂ ਪਾਇਆ ਜਾ ਰਿਹਾ? ਦੂਜੇ ਦੇਸ਼ਾਂ ਨਾਲ ਸੰਬੰਧ ਸੁਧਾਰਨ ਦੀ ਬਜਾਏ ਇਹ ਤਾਂ ਬਗਾਨ ਤੁਸੀਂ ਕਿਸੇ ਮਤਲਬ ਇੰਡੀਆ ਛੱਡੋ, ਅਮਰੀਕਾ 'ਚ ਵੀ ਇਹ ਹਿੰਮਤ ਹੈ ਵੀ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਰੈਸਟ ਕਰ ਲੇ?
ਹੂੰ ਹੂੰ ਹੂੰ
ਸਾਡੇ ਪ੍ਰਧਾਨ ਮੰਤਰੀ ਨੂੰ ਅਰੈਸਟ ਕਰਕੇ ਦਿਖਾਵੇ ਅਮਰੀਕਾ।
ਹੂੰ।
ਇਹ ਨਹੀਂ, ਐ ਨਹੀਂ ਹੁੰਦਾ। ਦੁਨੀਆ ਆਫਟਰ ਇਹ ਗਲੋਬਲ ਹੈ, ਇਹ ਬਹੁਤ ਸੋਚਣਾ ਪੈਂਦਾ।
ਜੀ।
ਇਹਨਾਂ ਵਾਂਗੂ ਨਹੀਂ ਵੀ ਜੋ ਮਰਜ਼ੀ ਕਹਿ ਦੋ। ਪਰ ਇਹ ਕਿਉਂਕਿ ਜਿਹਦੇ ਜ਼ਬਾਨ ਨੂੰ ਲਗਾਮ ਨਹੀਂ, ਉਹਨੂੰ ਫਿਰ ਤੁਸੀਂ ਕੀ ਕਹੋਗੇ?
ਹੂੰ ਹੂੰ
ਸੱਤੇ ਹਾਲ ਚੱਲਦੇ ਨੇ ਉਹਦੇ ਤਾਂ। ਇਹਨਾਂ ਨੇ ਉਦੋਂ ਵੀ ਕਿਹਾ।
ਹੂੰ ਹੂੰ। ਜੀ ਜੀ।
ਫਿਰ ਇਹਨਾਂ ਨੇ ਕਿਹਾ ਨਿੱਜਰ ਦੇ ਮਾਮਲੇ 'ਚ, ਹੁਣ ਤਾਂ ਮੁੱਕਰੀ ਜਾਂਦੇ ਨੇ ਵੀ ਅਸੀਂ ਤਾਂ ਕੁਛ ਨਹੀਂ ਕਰਿਆ।
ਹੂੰ
ਇਹਨਾਂ ਨੂੰ ਤਾਂ ਮਤਲਬ ਵੀਡੀਓ ਪਾਏ ਹੋਏ ਸੀ ਵੀ ਅਸੀਂ ਤਾਂ ਘੁਸ ਕੇ ਮਾਰ ਰਹੇ ਹਾਂ। ਇਹਨਾਂ ਤਾਂ ਗਿਣਤੀ ਦੱਸੀ ਸੀ ਵੀ ਪਹਿਲਾਂ ਇਹਨੂੰ ਮਾਰਾਂਗੇ, ਫਿਰ ਇਹਨੂੰ ਮਾਰਾਂਗੇ, ਫਿਰ ਇਹਨੂੰ ਮਾਰਾਂਗੇ।
ਹੂੰ। ਜੀ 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 ਜੀ।
ਰੋਕੋ ਨਹੀਂ ਸਾਡਾ ਗ੍ਰਹਿ ਮੰਤਰਾਲਾ ਬੋਲਿਆ ਵੀ ਭਾਈ ਐ ਨਹੀਂ ਕਰੀਦਾ ਹੁੰਦਾ, ਕਿਉਂਕਿ ਆਪ ਹੀ ਪਵਾ ਰਹੇ ਨੇ।
ਹੂੰ
ਬੀਜੇਪੀ ਖੁਦ ਹੈ, ਬੀਜੇਪੀ ਦੇ ਸਾਹਮਣੇ ਗ੍ਰਹਿ ਮੰਤਰਾਲਾ ਤਾਂ ਨਤਮਸਤਕ ਹੈ। ਇਸ ਤੋਂ ਅੱਗੇ ਹੁਣ ਇੱਕ ਦੋਸ਼ ਸਿੱਧਾ ਅਮਰੀਕਾ ਤੇ ਲਾਤਾ।
ਹੂੰ
ਜਿਹੜੇ ਟਰੰਪ ਬਾਰੇ ਮੋਦੀ ਸਾਹਿਬ ਨਾਰਾ ਦੇ ਕੇ ਆਏ ਸੀ, ਅਬ ਕੀ ਬਾਰ ਟਰੰਪ ਸਰਕਾਰ, ਹਾਲਾਂਕਿ ਉਹ ਵੀ ਨਾਰਾ ਗਾ ਡਿਪਲੋਮੇਸੀ ਦੇ ਹਿਸਾਬ ਨਾਲ ਮੋਦੀ ਸਾਹਿਬ ਦਾ ਉੱਥੇ ਜਾ ਕੇ ਨਾ ਅਬ ਕੀ ਬਾਰ ਟਰੰਪ ਸਰਕਾਰ, ਇਦੋਂ ਵੱਡਾ ਦੇਸ਼ ਦੀ ਤੋਹੀਨ ਕੋਈ ਨਹੀਂ ਹੋ ਸਕਦੀ।
ਹੂੰ ਹੂੰ। ਜੀ।
ਅਮਰੀਕਾ 'ਚ ਰਾਸ਼ਟਰਪਤੀ ਕੌਣ ਬਣਦਾ ਜਾਂ ਕੌਣ ਨਹੀਂ ਬਣਦਾ, ਇਹਦਾ Bharat ਨਾਲ ਕੋਈ ਸੰਬੰਧ ਨਹੀਂ।
ਹੂੰ। ਪਰ ਕਈ ਵਾਰੀ ਨਿੱਜੀ ਯਾਰੀ ਹੋ ਜਾਂਦੀ ਹੈ ਨਾ ਜੀ, ਦੋਸਤੀ ਜੀ।
ਨਿੱਜੀ ਯਾਰੀ 'ਚ ਵੀ ਤੁਸੀਂ ਇਹ ਕਰ ਨਹੀਂ ਸਕਦੇ। ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਵੀ ਹੋ, ਨਿੱਜੀ ਯਾਰੀ ਫਿਰ ਛੱਡ ਦਿਓ ਪ੍ਰਧਾਨ ਮੰਤਰੀ ਸ਼ਿਪ।
ਓਕੇ ਜੀ। ਹੂੰ। ਜੀ।
ਜਦ ਮੋਦੀ ਸਾਹਿਬ ਬੋਲਦੇ ਨੇ ਉਦੋਂ ਨਿੱਜੀ ਯਾਰੀ ਨਹੀਂ ਗਿਣੀ ਜਾ ਸਕਦੀ। ਮੋਦੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਨੇ, Bharat ਵਰਗੇ ਦੇਸ਼ ਦੇ, ਜਿਹੜਾ ਦੁਨੀਆ 'ਚ ਸਭ ਤੋਂ ਵੱਧ ਆਬਾਦੀ ਵਾਲਾ ਦੇਸ਼ ਹੈ, ਜਿਹੜਾ ਅਰਥਚਾਰੇ 'ਚ ਪੰਜਵਾਂ ਦੇਸ਼ ਹੈ, ਤਾਂ ਐ ਨਹੀਂ ਹੋ ਸਕਦਾ ਹੁੰਦਾ।
ਹੂੰ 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 ਹੂੰ।
ਉਹ ਕਹੇ ਹੈ। ਹੁਣ ਉਹਨਾਂ ਨੇ ਸੰਸਦ 'ਚ ਦੋਸ਼ ਲਾਉਣੇ ਸ਼ੁਰੂ ਕਰਤੇ ਬੀਜੇਪੀ ਦੇ ਬੰਦਿਆਂ ਨੇ ਬਾਹਰ ਆਮ ਵੀ ਇਹ ਤਾਂ ਜਿਹੜਾ ਹੈ ਅਮਰੀਕਾ, ਉਹਦੀ ਡੀਪ ਸਟੇਟ ਜਿਹੜੀ ਹੈ ਉਹ Bharat ਸਰਕਾਰ ਨੂੰ ਤੋੜਨਾ ਚਾਹੁੰਦੀ ਹੈ।
ਓਕੇ ਜੀ।
ਜੇ ਅਮਰੀਕਾ ਦੀ ਡੀਪ ਸਟੇਟ Bharat ਸਰਕਾਰ ਨੂੰ ਤੋੜਨਾ ਚਾਹੁੰਦੀ ਹੈ ਤੇ ਟਰੰਪ ਕਿਵੇਂ ਬੁਲਾਊਗਾ ਇਹਨਾਂ ਨੂੰ?
ਜੀ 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 ਬਿਲਕੁਲ।
ਟਰੰਪ ਕੋਈ ਡੀਪ ਸਟੇਟ ਤੋਂ ਬਾਹਰ ਤਾਂ ਹੋ ਨਹੀਂ ਸਕਦਾ।
ਬਾਹਰ ਹੋ ਨਹੀਂ ਸਕਦਾ ਜੀ, ਬਿਲਕੁਲ ਬਿਲਕੁਲ।
ਤੇ ਇਹਨਾਂ ਨੇ ਬਿਨਾਂ ਸੋਚੇ ਸਮਝੇ ਦੋਸ਼ ਲਾਉਣੇ ਸ਼ੁਰੂ ਕਰਤੇ ਓਪਨਲੀ, ਪਬਲਿਕਲੀ। ਕੋਈ ਹੱਦ ਹੁੰਦੀ ਆ, ਆਪਾਂ ਵੀ ਕਈ ਵਾਰ ਜਵਾਕਾਂ ਨੂੰ ਸਿਖਾਉਂਦੇ ਵੀ ਚੱਲ ਸਾਡੀ ਜਿੰਨੀ ਮਰਜ਼ੀ ਰਹੇ, ਤੁਸੀਂ ਨਹੀਂ ਸਾਹਮਣੇ ਅੰਕਲ ਨੂੰ ਗਾਲ ਕੱਢਣੀ।
ਹੂੰ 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 ਜੀ ਜੀ ਬਿਲਕੁਲ।
ਇਹਨਾਂ ਤਾਂ ਰੱਸੀ ਖੁੱਲੇ ਚੱਲਦੀ, ਕਿਉਂਕਿ ਇਹਨਾਂ ਨੂੰ ਆਪ ਨੂੰ ਇਹ ਕੋਈ ਸ਼ਿਸ਼ਟਾਚਾਰ, ਕੋਈ ਨਿਯਮ, ਕੋਈ ਕਾਨੂੰਨ ਇਹਨਾਂ ਵਾਸਤੇ ਨਹੀਂ, ਜਿਹਦੇ ਮਰਜ਼ੀ ਜੋ ਮਰਜ਼ੀ ਦੋਸ਼ ਲਾ ਦਿਓ। ਤਾਂ ਇਹ ਗੱਲ ਹੋਈ ਹੈ ਮੇਰੇ ਹਿਸਾਬ ਨਾਲ ਇਹ Bharat ਨੂੰ ਵੀ ਤੇ ਮੋਦੀ ਸਾਹਿਬ ਨੂੰ ਵੀ ਤੇ ਬੀਜੇਪੀ ਨੂੰ ਵੀ ਇੱਕ ਥੋੜ੍ਹਾ ਜਿਹਾ ਸਬਕ ਸਿਖਾਇਆ। ਹੋ ਸਕਦਾ ਅਗਲੇ ਅਜੇ ਦਿਨ ਪਏ ਨੇ 18 19, ਇਹਨਾਂ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਦਾ ਫੋਹ ਪੈ ਜੇ, ਹਾਲੇ ਹੂਲੇ ਕੱਢ ਕੇ ਇਹਨਾਂ ਨੂੰ ਸੰਦੇਸ਼ ਮਿਲ ਜੇ। ਜਿਹੜਾ ਤੁਸੀਂ ਕਹਿੰਦੇ ਜਾਣਾ ਹੈ ਕਿ ਨਹੀਂ ਜਾਣਾ, ਜਾਣਗੇ ਤਾਂ ਸਹੀ, ਜੇ ਸੰਦੇਸ਼ ਮਿਲੂਗਾ ਤਾਂ ਹੀ ਜਾਣਗੇ।
ਹੂੰ ਹੂੰ ਆਹ ਸਵਾਲ ਤਾਂ ਬਿਲਕੁਲ, ਜੇ ਸੱਦਾ ਆਊਗਾ ਤਾਂ।
ਅੱਜ ਤੱਕ ਇਹ ਨਹੀਂ ਕਿਹਾ ਗਿਆ ਮੋਦੀ ਸਾਹਿਬ ਤੋਂ ਵੀ ਹੁਣ ਤੱਕ ਤਾਂ ਸਾਨੂੰ ਸੰਦੇਸ਼ ਮਿਲਿਆ ਨਹੀਂ, ਜੇ ਮਿਲੂ ਵੀ ਹੁਣ ਮੇਰੇ ਤੋਂ ਜਾਇਆ ਨਹੀਂ ਜਾਣਾ।
ਫਿਰ ਰਜੇਵੇਂ ਵੀ ਦੱਸੇ ਜਾ ਸਕਦੇ ਨੇ, ਦੇਸ਼ ਸੰਭਾਲ ਰਹੇ ਨੇ, ਬਿਲਕੁਲ।
ਕਿਉਂਕਿ ਜਦ ਦੂਜੇ ਮੁਲਕਾਂ ਨੂੰ ਤੁਹਾਡੇ ਨਾਲ ਵਿਤਕਰੇ ਦਾ ਸਵਾਲ ਇਹੀ ਹੁੰਦਾ ਵੀ ਸਭ ਨੂੰ ਬਰਾਬਰ ਰੱਖੀਦਾ।
ਹੂੰ
ਇਹ ਜਿਹੜਾ ਇਹਦੇ 'ਚ ਹੋਰ ਕੁਝ ਨਹੀਂ ਹੁੰਦਾ ਭਿੰਡਰ ਸਾਹਿਬ, ਇਹ ਪ੍ਰੋਟੋਕੋਲ ਹੁੰਦੀ ਹੈ।
ਹੂੰ ਹੂੰ
ਜਿਵੇਂ ਆਪਾਂ ਵਿਆਹ ਸ਼ਾਦੀ 'ਚ ਮਿਲਣੀਆਂ ਕਰਦੇ ਆ, ਉਹ ਮਿਲਣੀਆਂ ਜਿਹੜੇ ਮਾਮੇ ਨੇ ਸਾਰੇ ਮਾਮਿਆਂ ਨੂੰ ਇੱਕੋ ਜਿਹੀ ਕਰਦੇ ਆ, ਚਾਚੇ ਤਾਇਆਂ ਨੂੰ ਇੱਕੋ ਜਿਹੀ।
ਹੂੰ ਹਾਂਜੀ ਜੀ ਜੀ ਬਿਲਕੁਲ। ਹੂੰ ਹੂੰ
ਇਹ ਤਾਂ ਨਹੀਂ ਵੀ ਇੱਕ ਨੂੰ ਇੱਕ ਕੰਬਲ ਦੇ ਤਾਂ ਦੂਜੇ ਨੂੰ ਦੋ ਦੇ।
ਹੂੰ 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 ਜੀ ਬਿਲਕੁਲ।
ਕਦੇ ਦੇਖੇ ਤੁਸੀਂ?
ਹਾਂ ਬਿਲਕੁਲ ਬਿਲਕੁਲ।
ਇਹ ਪ੍ਰੋਟੋਕੋਲ ਆ, ਕੋਈ ਉਹਨਾਂ ਨੇ ਕੰਬਲ ਲੈ ਕੇ ਵੱਡੇ ਨਹੀਂ ਹੋ ਜਾਣਾ ਹੁੰਦਾ।
ਹੂੰ ਜੀ ਜੀ ਜੀ।
ਇਹ ਜਿਹੜਾ ਵੱਡਾ ਉਹਨੂੰ ਪਹਿਲਾਂ ਖੜਾ ਕਰਨਾ। ਜੇ ਪਹਿਲਾਂ ਕਿਸੇ ਛੋਟੇ ਉਹ ਸੰਮੇ ਵਾਲੇ ਨੂੰ ਖੜਾ ਕਰ ਲਈਏ, ਬਾਅਦ ਚ ਵੱਡਿਆਂ ਨੂੰ ਕਹਿੰਦੇ ਚੱਲ ਤੁਸੀਂ ਵੀ ਆ ਜਾਓ, ਇਹ ਬੇਇੱਜ਼ਤੀ ਹੁੰਦੀ ਹੈ ਫਿਰ।
ਹੂੰ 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 ਹਾਂਜੀ ਬਿਲਕੁਲ ਬਿਲਕੁਲ।
ਸੋ ਜਿਹੜੀ ਮਰਿਆਦਾ, ਜਿਹੜੀ ਦਰਜਾਬੰਦੀ ਉਹ ਸਮਾਜ 'ਚ ਬਣੀ ਹੋਈ ਹੈ।
ਪਹਿਲਾਂ ਵੱਡੇ ਮਾਮੇ ਨੂੰ ਹੀ ਸੱਦਿਆ ਜਾਂਦਾ ਜੀ, ਬਿਲਕੁਲ। ਹੂੰ ਹੂੰ ਜੀ।
ਆਪਣੇ ਮਾਂ-ਬਾਪ ਨੂੰ ਨਮਸਤੇ ਬੁਲਾਉਣੇ ਆ, ਬਜ਼ੁਰਗਾਂ ਨੂੰ ਜਾ ਕੇ ਪੈਰੀਂ ਹੱਥ ਲਾਉਣਾ, ਕਈ ਵਾਰ ਉਹ ਪੜ੍ਹੇ ਹੋਏ ਤਾਂ ਸਭ ਤੋਂ ਘੱਟ ਹੁੰਦੇ ਨੇ,
ਹਾਂਜੀ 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 ਜੀ। ਹਾਂਜੀ ਹਾਂਜੀ ਜੀ।
ਅਹੁਦਾ ਵੀ ਘੱਟ ਹੁੰਦਾ, ਪਰ ਉਹਨਾਂ ਦਾ ਸਮਾਜਿਕ ਅਹੁਦਾ ਸਭ ਕਿਤੇ ਉੱਤੇ ਹੈ।
ਹੂੰ ਹਾਂਜੀ ਜੀ ਜੀ ਬਿਲਕੁਲ ਬਿਲਕੁਲ ਜੀ।
ਸੋ ਇਹ ਗੱਲਾਂ ਦਾ ਬੀਜੇਪੀ ਨੂੰ ਧਿਆਨ ਰੱਖਣਾ ਹੁੰਦਾ ਹੀ ਨਹੀਂ, ਕਿਸੇ ਨੂੰ ਕੁਛ ਵੀ ਕਹਿ ਸਕਦੇ ਨੇ, ਕਿਉਂਕਿ ਜਵਾਹਰ ਲਾਲ ਨਹਿਰੂ ਨੂੰ ਜੋ ਮਰਜ਼ੀ ਕਹੀ ਜਾਓ, ਮਹਾਤਮਾ ਗਾਂਧੀ ਬਾਰੇ ਜੋ ਮਰਜ਼ੀ ਕਹੀ ਜਾਓ, ਜਿਹੜੇ ਮਰਜ਼ੀ ਧਾਰਮਿਕ ਸਥਾਨ ਵਾਸਤੇ ਜੋ ਮਰਜ਼ੀ ਕਹਿ ਦਿਓ, ਜਿਹੜੀ ਮਰਜ਼ੀ ਕਮਿਊਨਿਟੀ ਨੂੰ ਖਾਲਿਸਤਾਨੀ ਕਹਿ ਦਿਓ, ਪਾਕਿਸਤਾਨ ਦੇ ਏਜੰਟ ਕਹਿ ਦਿਓ, ਜਿਹੜੀ ਮਰਜ਼ੀ ਕਮਿਊਨਿਟੀ ਨੂੰ ਕਹਿ ਦਿਓ ਵੀ ਇਹ ਤਾਂ ਅੰਗਰੇਜ਼ਾਂ ਨੇ ਸਾਰਾ ਦੱਬਿਆ ਹੋਇਆ ਸੀ, ਉਹਨਾਂ ਦੀਆਂ ਔਰਤਾਂ ਦੀ ਬੇਹੁਰਮਤੀ ਕਰੀ ਜਾਓ, ਜਿਹੜੀ ਮਰਜ਼ੀ ਕਮਿਊਨਿਟੀ ਨੂੰ ਕਹਿ ਦਿਓ ਇਹ ਤਾਂ ਹੈ ਹੀ ਸਾਡੇ 'ਤੇ ਹਮਲਾਵਰ, ਇਹ ਤਾਂ ISI ਦੇ ਏਜੰਟ ਨੇ।
ਹੂੰ
ਤੇ ਫੇਰ ਭਾਈ ਤੁਸੀਂ ਕਿੱਥੋਂ ਲੋੜੇ ਦੁੱਖ ਬਜੋਰੀਆਂ ਕਿੱਕਰ ਬੀਜੇ ਜੱਟ, ਹੰਢੇ ਉੱਨ ਕਤਾਏ ਦਾ ਪੈਦਾ ਲੋੜੇ ਪੱਟ। ਤੁਸੀਂ ਬੀਜ ਤਾਂ ਕੰਡੇ ਰਹੇ ਹੋ ਤੇ ਫਿਰ ਕੰਡੇ ਹੀ ਲੱਗਣਗੇ ਨਾ।
ਹੂੰ
ਸੋ ਇਸ ਕਰਕੇ ਇਹ ਜਿਹੜਾ ਦੇਸ਼ ਦੀ ਮੈਂ ਕਹਾਂਗਾ ਕੂਟਨੀਤੀ ਜਿਹੜੀ ਹੈ, ਕੂਟਨੀਤੀ 'ਚ ਅਸੀਂ ਮਾਰ ਖਾਧੀ ਹੈ।
ਹੂੰ ਹੂੰ
ਇਹ ਸਵਾਲ ਕਦੇ ਮੋਦੀ ਸਾਹਿਬ ਦਾ ਨਹੀਂ ਹੈ, ਇਹ ਸਵਾਲ Bharat ਦੇਸ਼ ਜਿਹੜਾ 145 ਕਰੋੜ ਦੀ ਆਬਾਦੀ ਦਾ, ਜਿਹਦਾ GDP ਪੰਜਵੇਂ ਨੰਬਰ ਤੇ ਹੈ ਦੁਨੀਆ 'ਚ।
ਹੂੰ ਜੀ।
ਸੋ ਚਾਰ ਮੁਲਕ ਸਭ ਤੋਂ ਨੇ, ਅਮਰੀਕਾ, ਚੀਨ ਤੇ ਜਾਪਾਨ ਤੇ ਜਰਮਨੀ, ਇਹ ਪੰਜ।
ਹੂੰ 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 ਹੂੰ
ਤੇ ਅਸੀਂ ਇਸ ਤਰ੍ਹਾਂ ਦੀ ਬੋਲਬਾਣੀ ਨਾਲ, ਜਿਹੜੀ ਮਾੜੀ ਬੋਲਬਾਣੀ ਹੁੰਦੀ ਹੈ ਨਾ, ਉਹਦਾ ਅਸਰ ਬਹੁਤ ਮਾੜਾ ਹੁੰਦਾ। ਇੱਕ ਛੋਟੀ ਜਿਹੀ ਮੈਂ ਵਿੱਚੋਂ ਕਹਾਣੀ ਸੁਣਾ ਦਿੰਦਾ। ਇੱਕ ਬੰਦਾ ਜਾਂਦਾ ਸੀ, ਬੀਬੀ ਨੂੰ ਕਹਿਣ ਲੱਗਿਆ, ਮਾਈ ਮੈਨੂੰ ਪਾਣੀ ਪਿਲਾ ਦੇ।
ਹੂੰ ਜੀ।
ਪਾਣੀ ਪਿਲਾਉਣ ਲੱਗੀ। ਫੇਰ ਕਹਿੰਦਾ, ਮਾਈ ਕਹਿੰਦੀ, ਭਾਈ ਤਾਂ ਰੋਟੀ ਖਾਧੀ ਹੈ? ਤੇ ਕਹਿੰਦੀ, ਲੈ ਮੈਂ ਤੈਨੂੰ ਮਿੱਠੇ ਪਰੌਂਠੇ ਬਣਾ ਦਿੰਦੀ ਹਾਂ, ਗੁਲਗੁਲੇ ਜਾਂ ਪੂੜੇ।
ਹੂੰ ਹੂੰ
ਉਹ ਆਟਾ ਗੁੰਨਣ ਲੱਗੀ। ਉਹ ਅਜੇ ਆਟੇ 'ਚ ਪਾਣੀ ਪਾਇਆ ਸੀ, ਗੁਲਗੁਲ ਪਾਇਆ ਸੀ, ਕਹਿੰਦੇ ਉਹ ਮਾਈ ਦੀ ਮੱਝ ਆ ਗਈ। ਉਹ ਮੱਝ,
ਹੂੰ ਜੀ।
ਉਹ ਕਹਿੰਦਾ, ਮਾਈ ਜੇ ਤੇਰੀ ਇਹ ਮੱਝ ਮਰ ਜੇ, ਇਹ ਤਾਂ ਬਾਹਰ ਕੱਢਣੀ ਔਖੀ ਹੋ ਜੂਗੀ।
ਹੂੰ
ਉਹ ਕਹਿੰਦੀ, ਚੱਕ ਆਪਦਾ, ਮੈਂ ਤੈਨੂੰ ਦਾਦੇ ਮੰਗਾਉਣੇ ਨੂੰ ਉਹ ਪੂੜੇ ਲਾਹ ਕੇ ਦੇ ਰਹੀ ਹਾਂ ਤੇ ਤੂੰ ਮੇਰੀ ਮੱਝ ਮਾਰਦਾ।
ਹੂੰ ਅੱਛਾ ਮਾਰ ਰਿਹਾ।
ਉਹ ਐਂ ਚੱਕੀ ਕਿਸੇ ਥੱਲੇ ਚੂਹੇ, ਉਹ ਜਿਹੜਾ ਗੁੜ ਦੀ ਲਾਰ ਜਿਹੀ ਹੁੰਦੀ ਹੈ। ਇਹਨੇ ਪੁੱਛਿਆ ਕੀ ਹੈ?
ਹੂੰ
ਕਹਿੰਦਾ, ਮੇਰੀ ਜ਼ਬਾਨ ਦਾ ਰਸ ਚੂੰਦਾ। ਇਹਨਾਂ ਦੀ ਜ਼ਬਾਨ ਦਾ ਰਸ ਚੂ ਰਿਹਾ ਇਹ।
ਹੂੰ ਹੂੰ
ਇਹਨਾਂ ਨੇ ਸਰਦਾਰ ਮਨਮੋਹਨ ਸਿੰਘ ਤੇ ਜਿਹੋ ਜਿਹੀ ਜ਼ਬਾਨ ਵਰਤੀ ਹੈ।
ਹੂੰ
ਜਦ ਤੁਸੀਂ ਆਪਦੇ ਦੇਸ਼ ਦੇ ਹਰੇਕ ਨੇਤਾ ਦੀ ਬੇਇੱਜ਼ਤੀ ਕਰਨੀ ਹੈ, ਹਰੇਕ ਦੀ, ਇੱਕ ਨਹੀਂ, ਆਪਦੇ ਅੰਦਰ ਦਿਆਂ ਦੀ ਵੀ ਕਰਨੀ ਹੈ। RSS ਨਾਲ ਤੁਸੀਂ ਪੰਗਾ ਲੈ ਕੇ ਰੱਖਣਾ ਹੈ, BJP ਦੇ ਵਿੱਚ ਜਿੰਨੇ ਵੱਡੇ ਕੱਦਾਵਰ ਨੇਤਾ ਸੀ ਸਭ ਨੂੰ ਤੁਸੀਂ ਖੁੱਡੇ ਲਾਈਨ ਲਾਉਣਾ। ਫਿਰ ਭਾਈ ਤੁਸੀਂ ਕੱਦੇ ਤਾਂ ਨਹੀਂ ਚਲਾ ਸਕਦੇ।
ਹੂੰ ਹੂੰ।
ਟੈਂਪਰੇਰੀ ਤਾਂ ਬਹੁਤ ਕੁਛ ਹਿੰਮੂ ਨੇ ਵੀ ਬਾਣੀਆਂ ਨੇ ਵੀ ਚੰਮਦੀਆਂ ਚਲਾਤੀਆਂ ਸੀ, ਟੈਂਪਰੇਰੀ ਬੜਾ ਕੁਛ ਚੱਲ ਜਾਂਦਾ ਹੁੰਦਾ, ਇਹ ਐ ਨਹੀਂ ਲਗਾਤਾਰ ਚੱਲਦਾ ਹੁੰਦਾ, ਮਾੜੀ ਗੱਲ ਹੈ, ਉਹਦਾ ਹੀ ਅਸੀਂ ਸਿਰਾ ਭੁਗਤ ਰਹੇ ਹਾਂ।
ਡਾਕਟਰ ਸਾਹਿਬ, ਆਪਾਂ ਜ਼ਿਕਰ ਕਰ ਰਹੇ ਹਾਂ ਕਿ PM ਸਾਹਿਬ ਨੂੰ ਸੱਦੇ ਦੇ ਜਿਹੜੀ ਤਾਜਪੋਸ਼ੀ ਅਮਰੀਕਾ ਦੇ ਰਾਸ਼ਟਰਪਤੀ ਦੀ, ਤਾਂ ਕਿਹੜੇ-ਕਿਹੜੇ ਦੇਸ਼ਾਂ ਨੂੰ ਵਾਕਈ ਹੁਣ ਤੱਕ ਸੱਦੇ ਮਿਲ ਚੁੱਕੇ ਹੈ? ਕਿਵੇਂ ਆਪਾਂ ਕਹਿ ਸਕਦੇ ਹਾਂ ਕਿ ਇਹ ਗੱਲ ਉਹਨਾਂ ਨੂੰ ਮਿਲ ਚੁੱਕੀ ਹੈ, ਅਸੀਂ ਬਹੁਤ ਪਛੜ ਗਏ ਹਾਂ ਜਾਂ ਮਿਲੇ ਨਹੀਂ?
ਨਹੀਂ, ਤਾਂ ਪਬਲਿਕ ਦੇ ਵਿੱਚ ਹੈ ਨਾ ਵੀ ਕਿੰਨਾਂ ਨੂੰ ਆ ਚੁੱਕੇ, ਆਪਣੇ ਵਾਲਿਆਂ ਨੂੰ ਤਾਂ ਹੀ ਤਾਂ ਇਹਨਾਂ ਨੇ ਭੇਜਿਆ।
ਓਕੇ ਜੀ।
ਸੋ ਉਹਦੇ ਵਿੱਚ ਜਦ ਤੁਸੀਂ ਇਹ ਗਿਣਤੀਆਂ ਤਾਂ ਨਹੀਂ ਕਰੀਦੀਆਂ ਹੁੰਦੀਆਂ ਵੀ ਜੇ ਤੁਸੀਂ ਗਿਣਤੀ ਕਰਦੇ ਕਿਸੇ ਇੱਕ ਦਾ ਗਲਤ ਨਾਂ ਲੈ ਗਏ ਜਾਂ ਇੱਕ ਦਾ ਨਾਂ ਲਿਆ, ਫਿਰ ਉਹ ਉਸ ਵਿਦੇਸ਼ਾਂ ਦੀ ਜਿਹੜੀ ਗੱਲ ਆਪਾਂ ਇਹਨਾਂ ਨੂੰ ਕਹਿ ਰਹੇ ਹਾਂ ਵੀ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਏਦਾਂ, ਉਹੀ ਤਾਂ ਆਪਾਂ ਜੇ ਕਰਨ ਲੱਗੇ ਫਿਰ ਤਾਂ ਆਪਾਂ ਉਸੇ ਗੱਲ 'ਚ ਹੀ ਫਸ ਗਏ।
ਹੂੰ ਜੀ ਜੀ ਜੀ। ਹੂੰ। ਤੇ ਡਾਕਟਰ ਸਾਹਿਬ, ਜਿਵੇਂ ਓਦਾਂ ਗੱਲ ਕਰਦੇ ਹਾਂ ਕਿ ਆਪਣੇ ਇਰਦ ਗਿਰਦ ਜਿਹੜੇ ਦੇਸ਼ ਹੈ, ਅਮਰੀਕਾ ਨਾ ਸੌਰੀ ਚਾਈਨਾ ਹੋ ਗਿਆ ਜਾਂ ਪਾਕਿਸਤਾਨ, ਇਹਨਾਂ ਨੂੰ ਕੀ ਮਿਲ ਗਿਆ ਸੱਦੇ ਟਰੰਪ ਵਾਲੇ?
ਚਾਈਨਾ ਨੂੰ ਕਿਉਂ ਬੁਲਾਉਣਗੇ ਉਹ? ਸਮਝੇ ਨਹੀਂ, ਸੱਦੇ ਆਏ ਨਹੀਂ ਹੁੰਦੇ ਹੁੰਦੇ, ਸੱਦੇ ਹੁੰਦੇ ਨੇ ਜਿਨ੍ਹਾਂ ਨਾਲ ਤੁਹਾਡਾ ਸਰਹੱਦ ਪੂਰਨ ਹੋਵੇ।
ਹਾਂ ਹਾਂ ਜੀ ਜੀ ਜੀ। ਹਾਂ, ਚਾਈਨਾ ਨਾਲ ਤੇ ਵੈਸੇ ਵੀ ਚਲੋ ਹੈ ਬਿਲਕੁਲ ਜੀ।
ਰੂਸ ਨੂੰ ਇਸ ਕਰਕੇ ਇਸ ਤਰ੍ਹਾਂ ਨਹੀਂ ਹੈ, ਉਹਨਾਂ ਨੇ ਆਪਦੇ ਪੱਛਮੀ ਮੁਲਕਾਂ ਨੂੰ ਦਿੱਤੀ ਨੇ ਸੱਦੇ।
ਹੂੰ ਹੂੰ ਹੂੰ।
ਸੋ ਇਹਨੂੰ ਐ ਨਹੀਂ ਲਈਦਾ ਹੁੰਦਾ।
ਜੀ ਜੀ।
ਹੁਣ ਇਹ ਥੋੜ੍ਹਾ ਵੀ ਟਰੂਡੋ ਨੂੰ ਨਹੀਂ ਬੁਲਾਉਣਗੇ।
ਹੂੰ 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 ਹੂੰ।
ਸੋ ਸੱਦਿਆਂ ਦਾ ਸਵਾਲ ਹੈ, ਆਪਾਂ ਵੀ ਵਿਆਹ ਸ਼ਾਦੀ 'ਚ ਆਪਾਂ ਸੱਦੇ ਸਭ ਨੂੰ ਥੋੜ੍ਹਾ ਦਿੰਦੇ ਹਾਂ, ਪਰ ਇੱਕੋ ਥੰਮੇ ਵਾਲਿਆਂ ਨੂੰ ਜੇ ਨਾ ਦਈਏ, ਇੱਕ ਮਾਮੇ ਨੂੰ ਬੁਲਾ ਲਈਏ ਤੇ ਦੂਜੇ ਨੂੰ ਬੁਲਾਈਏ ਨਾ, ਫੇਰ ਇਤਰਾਜ਼ ਹੁੰਦਾ।
ਹਾਂ, ਬਿਲਕੁਲ ਬਿਲਕੁਲ। ਹੂੰ। ਇੱਥੇ ਡਾਕਟਰ ਸਾਹਿਬ ਫਿਰ ਸਵਾਲ ਇਹ ਵੀ ਵੱਡਾ ਖੜਾ ਹੁੰਦਾ ਹੈ ਕਿ ਕਿਵੇਂ ਮੋਦੀ ਸਾਹਿਬ ਨੇ ਆਪਣੇ ਜਿਹੜੀ ਹੈ ਪ੍ਰੋਟੋਕੋਲ ਤੋਂ ਅੱਗੇ ਲੰਘ ਕੇ ਇੱਕ ਮਦਦ ਦੀ ਇੱਕ ਹੋਕਾ ਦਿੱਤਾ, ਅੰਤਰਰਾਸ਼ਟਰੀ ਪੱਧਰ ਦੀ ਚਰਚਾ ਵੀ ਹੋਈ, ਯਾਰੀ ਨਿਭਾਈ, ਮਤਲਬ ਅਹੁਦੇ ਨੂੰ ਬਹੁਤ ਪਿੱਛੇ ਛੱਡ ਕੇ, ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਕਿ ਉਹ ਗਹਿਮਾ ਤੋਂ ਅੱਗੇ ਜਾ ਕੇ ਸੀਗਾ, ਨਿੱਜੀ ਤੌਰ ਤੇ ਵੀ ਨਹੀਂ ਸੀ ਉਸ ਮਦਦ ਦਿੱਤੀ ਜਾ ਸਕਦੀ। ਫਿਰ ਅਜਿਹਾ ਮੋਦੀ ਸਾਹਿਬ ਨੇ ਰਿਸਕ ਲਿਆ ਹੋਵੇ ਤੇ ਫਿਰ ਸੱਦਣਾ ਤਾਂ ਬਣਦਾ ਹੀ ਸੀਗਾ, ਸੱਦਾ ਤਾਂ ਬਣਦਾ ਹੀ ਸੀ, ਹੁਣ ਤੱਕ ਤਾਂ ਆ ਹੀ ਜਾਂਦਾ ਨਾ।
ਸੱਦਾ ਤਾਂ ਨਹੀਂ ਬਣਦਾ ਜਦ ਤੁਸੀਂ ਕਹਿੰਦੇ ਹੋ ਵੀ ਅਮਰੀਕਾ ਤਾਂ ਸਾਡੀ ਸਰਕਾਰ ਤੋੜਨੀ ਚਾਹੁੰਦਾ।
ਹੂੰ
ਟਰੰਪ ਅਮਰੀਕਾ ਦਾ ਰਾਸ਼ਟਰਪਤੀ ਹੈ ਜਾਂ ਇਹ Bharat ਦਾ ਰਾਸ਼ਟਰਪਤੀ ਹੈ?
ਹੂੰ। ਜੀ ਜੀ ਜੀ, ਬਿਲਕੁਲ ਬਿਲਕੁਲ।
ਤੇ ਉਹ ਕਹਿੰਦੇ ਅਮਰੀਕਾ ਸਾਡੀ ਸਰਕਾਰ ਤੋੜਨੀ ਚਾਹੁੰਦਾ,
ਹੂੰ।
ਤੇ ਫਿਰ ਸੱਦਾ ਕਿਉਂ ਦਿਓ?
ਜਿਹੜਾ ਬੰਦਾ ਸਰਕਾਰ ਤੋੜਨੀ ਚਾਹੁੰਦਾ ਹੋਵੇ ਫਿਰ ਉੱਥੇ ਆਪਾਂ ਆਸ ਵੀ ਨਹੀਂ ਰੱਖਣੀ ਚਾਹੀਦੀ ਵੀ ਅਸੀਂ ਉਸ ਤਾਜਪੋਸ਼ੀ ਦੇ ਵਿੱਚ ਜਾਈਏ।
ਹਾਂ, ਕਿਉਂ ਦਿਓ ਸੱਦਾ?
ਹੂੰ। ਜੀ।
ਤੁਸੀਂ ਓਪਨ ਨਹੀਂ ਕਹਿ ਰਹੇ ਹੋ, ਤੁਸੀਂ ਆਪਣੀ ਪਾਰਲੀਮੈਂਟ 'ਚ ਕਹਿ ਰਹੇ ਹੋ, ਲੋਕ ਸਭਾ 'ਚ ਕਹਿ ਰਹੇ ਹੋ ਕਿ ਸਾਡੀ ਸਰਕਾਰ ਤੋੜਨੀ ਚਾਹੁੰਦੀ ਉੱਥੋਂ ਦੀ ਡੀਪ ਸਟੇਟ।
ਹੂੰ। ਇਹ ਫਿਰ ਕੀ ਵਿਦੇਸ਼ ਨੀਤੀ 'ਚ, ਵਿਦੇਸ਼ ਨੀਤੀ।
ਇਹ ਗੱਲ ਮੈਂ ਤੁਹਾਨੂੰ ਦੱਸ ਭਿੰਦਰ ਸਾਹਿਬ, ਇਹੀ ਇਹਨਾਂ ਦੀ ਜਿਹੜੀ ਸਿਆਣਪ ਦਾ ਸਵਾਲ ਹੁੰਦਾ, ਵੱਡਾ ਸਵਾਲ ਹੈ ਇਹ, ਕਿਉਂਕਿ ਆਪ ਸਾਰਾ ਕੁਝ ਉਹਦੇ ਵਿਅਕਤੀਗਤ ਕਰਦੇ ਨੇ, ਮਨਮਰਜ਼ੀ ਕਰਦੇ ਨੇ, ਦੂਜਿਆਂ ਨੂੰ ਵੀ ਇਹੀ ਸਮਝਦੇ ਨੇ, ਅਜੇ ਇਹਨਾਂ ਨੂੰ ਟੱਕਰਿਆ ਨਹੀਂ ਕੋਈ।
ਹੂੰ
ਵੱਡੀ ਗੱਲ ਇਹ ਹੈ, ਜਿਹਦੇ ਮੁਲਕ 'ਚ ਵੀ ਇੱਥੇ ਬਥੇਰੇ ਮੁਲਕਾਂ 'ਚ ਐ ਹੁੰਦਾ ਹੁੰਦਾ। ਤੁਸੀਂ ਮੈਨੂੰ ਇਹ ਦੱਸੋ, ਇਹ ਕਹਿੰਦੇ ਸੀ ਸੂਨਕ ਬਣ ਗਿਆ ਜੀ, ਹੁਣ ਤਾਂ ਸਾਡਾ ਐ ਹੋ ਜੂ, ਸੂਨਕ ਨੇ ਕੀ ਕਰਿਆ ਇੰਡੀਆ ਦਾ? ਕਿਉਂਕਿ ਉਹ ਇੰਗਲੈਂਡ ਦਾ ਪ੍ਰਧਾਨ ਮੰਤਰੀ ਹੈ, ਨਾ ਕਿ ਇੰਡੀਆ ਦਾ। ਉਹ ਗੱਲ ਇੰਗਲੈਂਡ ਦੀ ਕਰੂ ਕਿ ਇੰਡੀਆ ਦੀ ਕਰੂ?
ਹੂੰ। ਪਰ ਇਹ ਬੈਲੈਂਸ ਰੱਖਣਾ ਆਪਾਂ ਕੌਮਾਂਤਰੀ ਪੱਧਰ ਉੱਤੇ, ਵੱਡੀ ਸ਼ਕਤੀ ਹੈ ਅਮਰੀਕਾ, ਵੱਡੀਆਂ ਸਾਨੂੰ ਵੱਡੇ ਸਮਝੌਤੇ ਸਾਡੇ ਉਹਨਾਂ ਨਾਲ ਚੱਲ ਰਹੇ ਨੇ, ਤੇ ਫਿਰ ਵਿਦੇਸ਼ ਨੀਤੀ ਗੜਬੜਾਈ ਹੋਈ ਆਪਾਂ ਮੰਨ ਸਕਦੇ ਹਾਂ ਇੰਡੀਆ ਦੀ, ਸਾਡੀ ਭਾਰਤ।
ਇਹ ਵਿਦੇਸ਼ ਨੀਤੀ ਤਾਂ ਗੜਬੜਾਈ ਹੋਈ ਹੈ, ਜੇ ਵਿਦੇਸ਼ ਨੀਤੀ ਤਾਂ ਉਸੇ ਹਿਸਾਬ ਨਾਲ ਚੱਲੂ ਜਿਵੇਂ ਜਿਹੜਾ ਸਾਡਾ ਹੁਕਮਰਾਨ ਆ ਉਹ ਚਾਹੇਗਾ। ਜਦ ਹੁਕਮਰਾਨ ਨੇ ਆਪਦੇ ਬੰਦਿਆਂ ਦੀਆਂ ਲਗਾਮਾਂ ਖੁੱਲੀਆਂ ਛੱਡੀਆਂ ਹੋਈਆਂ ਨੇ, ਕਿਸੇ IAS ਅਫਸਰ ਦੀ, ਕਿਸੇ IFS ਅਫਸਰ ਦੀ ਹਿੰਮਤ ਕਿਵੇਂ ਪੈ ਜੂਗੀ ਵੀ ਉਹ ਕਹੇ ਵੀ ਨਾ ਕਰੋ ਇਹ?
ਹੂੰ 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 ਹੂੰ। ਫਿਰ ਇਹ ਕੀ,
ਨੀਤੀ ਤਾਂ ਉਵੇਂ ਚੱਲਦੀ ਹੈ ਜਦ ਨੀਤੀ ਬਣਾਉਣ ਵਾਲੇ ਨੂੰ, ਚਲਾਉਣ ਵਾਲੇ ਨੂੰ ਖੁੱਲ੍ਹ ਦਿੱਤੀ ਜਾਵੇ। ਜੇ ਉਹਨੂੰ ਕਹਤੇ ਆਹ ਨਹੀਂ ਕਰਨਾ, ਫਿਰ ਉਹ ਕਿਉਂ ਕਰੂਗਾ?
ਹੂੰ। ਖੈਰ ਇਹ ਫਿਰ ਬੀਜੇਪੀ ਨੂੰ ਇੰਟਰਨਲ ਬੜੇ ਗੰਭੀਰ ਹੋ ਕੇ ਸੋਚਣ ਦੀ ਲੋੜ ਹੈ। ਵਿਰੋਧੀ ਧਿਰਾਂ ਕਾਂਗਰਸ ਜਾਂ ਹੋਰ ਉਹ ਤੇ ਕਹਿਣਗੇ ਸਗੋਂ ਵਧੀਆ ਹੋ ਰਿਹਾ ਜੀ, ਇਹਨਾਂ ਦਾ ਖਿਲਾਰਾ ਪੈ ਰਿਹਾ ਇੰਟਰਨੈਸ਼ਨਲ ਪੱਧਰ ਉੱਤੇ ਇੱਕ ਜਥੇਬੰਦੀ ਨੂੰ।
ਨਹੀਂ ਨਹੀਂ ਨਹੀਂ, ਉਹ ਕੋਈ ਐ ਨਹੀਂ ਹੈ, ਉਹ ਤਾਂ ਸਵਾਦ ਤਾਂ ਸਾਰੇ ਲੈਂਦੇ ਨੇ। ਜੇ ਮੋਦੀ ਸਾਹਿਬ ਦੀ ਬੇਇੱਜ਼ਤੀ ਹੁੰਦੀ ਹੈ ਬਤੌਰ ਪ੍ਰਾਈਮ ਮਿਨਿਸਟਰ, ਤਾਂ ਬੇਇੱਜ਼ਤੀ ਤਾਂ ਸਾਡੀ ਵੀ ਹੈ ਨਾ, ਹੈ ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਸਾਡਾ 100 ਮਤਭੇਦ ਹੋਵੇ, ਹੈਗੇ ਤਾਂ ਸਾਡੇ ਪ੍ਰਧਾਨ ਮੰਤਰੀ ਨਾ, ਸਾਨੂੰ ਇਹ ਤਾਂ ਮੰਨਣਾ ਹੀ ਪਊਗਾ।
ਹਾਂ ਬਿਲਕੁਲ, ਪੂਰੇ ਇੰਡੀਅਨ ਜੀ। ਹੂੰ। ਹਾਂਜੀ ਹਾਂ, ਬਿਲਕੁਲ ਬਿਲਕੁਲ।
ਇਹ ਇੱਕ ਛੋਟੀ ਸੋਚ ਹੈ। ਜਿਹੜੇ ਇਹ ਸੋਚਦੇ ਨੇ ਵੀ ਮੋਦੀ ਸਾਹਿਬ ਕਿਉਂਕਿ ਬੀਜੇਪੀ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੀ ਬੇਇੱਜ਼ਤੀ ਹੋਣੀ ਚਾਹੀਦੀ ਹੈ, ਉਹ ਵੀ ਗਲਤ ਨੇ।
ਹੂੰ।
ਜਿਹੜੀ ਬੀਜੇਪੀ ਇਹ ਸੋਚਦੀ ਹੈ ਵੀ ਇਹ ਦੇਸ਼ ਤਾਂ ਸਾਡਾ, ਬਾਕੀ ਸਾਰੇ ਬੇਗਾਨੇ ਨੇ, ਉਹ ਵੀ ਗਲਤ ਨੇ।
ਹਾਂ ਜੀ, ਓਕੇ। ਉਹ ਵੀ ਗਲਤ ਹੈ, ਯੈਸ।
ਝਗੜਾ ਤਾਂ ਇੱਥੇ ਆ ਪੈ ਗਿਆ, ਝਗੜਾ ਦੇਸ਼ ਵਾਸਤੇ ਕੋਈ ਵੀ ਨਹੀਂ ਕਰ ਰਿਹਾ ਵੀ ਮੈਂ, ਮੋਦੀ ਸਾਹਿਬ ਵੀ ਉਹੀ ਕੁਛ ਕਰ ਰਹੇ ਨੇ, ਵਿਰੋਧੀ ਵੀ ਉਹੀ ਕੁਛ ਕਰ ਰਹੇ ਨੇ।
ਹਾਂ ਜੀ।
ਤੁਸੀਂ ਮੈਨੂੰ ਦੱਸੋ, ਜਿੱਥੇ Bharat ਦੇ ਪ੍ਰਧਾਨ ਮੰਤਰੀ ਚੰਗੇ ਨੇ ਜਾਂ ਮਾੜੇ ਨੇ, ਉਹਨਾਂ ਦੀ ਕੋਈ ਦੂਜਾ ਮੁਲਕ ਬੇਇੱਜ਼ਤੀ ਕਰੇਗਾ ਇੱਕ ਕਿਸਮ ਦੀ, ਜਾਂ ਉਹਨਾਂ ਦਾ ਆਦਰ ਮਾਣ ਨਹੀਂ ਕਰੇਗਾ, ਉਹਦੇ ਨਾਲ Bharat ਦੀ ਕਲਗੀ ਉੱਚੀ ਹੋਏਗੀ ਕਿਤੇ?
ਨੈਚੁਰਲੀ, ਹਾਂ ਬਿਲਕੁਲ।
ਜੇ ਸਾਡੇ ਪ੍ਰਧਾਨ ਮੰਤਰੀ ਦੀ ਇੱਜ਼ਤ ਨਹੀਂ ਤੇ ਸਾਡੀ ਕਾਹਦੀ ਇੱਜ਼ਤ ਹੋਣੀ ਅਮਰੀਕਾ 'ਚ ਬਈ? ਕੋਈ ਬੰਦਾ ਸਵਾਲ, ਇੱਕ ਮੈਂ ਫਿਰ ਤੁਹਾਨੂੰ ਕਹਾਣੀ ਸੁਣਾਉਣਾ ਛੋਟੀ ਜਿਹੀ।
ਹਾਂ ਬਿਲਕੁਲ ਜੀ ਜੀ।
ਇੱਕ ਥਾਣੇਦਾਰ ਬਦਲ ਕੇ ਆਇਆ ਨਵਾਂ ਨਵਾਂ, ਤੇ ਕੋਈ ਨੰਬਰਦਾਰ ਗਿਆ ਥਾਣੇਦਾਰ ਨੂੰ ਮਿਲਣ। ਨੰਬਰਦਾਰ ਦਾ ਕੰਮ ਹੁੰਦਾ ਜਾ ਕੇ ਕਰਨਾ।
ਹਾਂਜੀ ਹਾਂਜੀ।
ਅੰਦਰ ਗਿਆ, ਮਿਲਿਆ ਤੇ ਸਾਰੀ ਗੱਲਬਾਤ ਕਰਨ ਤੋਂ ਬਾਅਦ ਕਹਿੰਦਾ ਜੀ ਕੋਈ ਸੇਵਾ? ਥਾਣੇਦਾਰ ਕੋਈ ਸ਼ਹਿਰੀ ਸੀ ਵਿਚਾਰਾ, ਜਿਵੇਂ ਬੀਜੇਪੀ ਵਾਲੇ। ਕਹਿੰਦਾ ਪਾਥੀਆਂ ਦੀ ਬੋਰੀ ਭੇਜ ਦੀ। ਨੰਬਰਦਾਰ ਪਾਥੀਆਂ ਦੀ ਬੋਰੀ ਕੀ ਔਖਾ ਕੰਮ ਹੈ, ਇਹ ਤਾਂ ਸ਼ਹਿਰੀਆਂ ਵਾਸਤੇ ਔਖਾ ਹੈ। ਬਾਹਰ ਨਿਕਲਿਆ, ਬਾਹਰ ਗਿਆ ਅਫਸਰ ਖੜਾ ਸੀ, ਉਹਨੂੰ ਪੁੱਛਿਆ, ਸਲੂਟ ਮਾਰਿਆ, ਕਹਿੰਦਾ ਤੁਸੀਂ ਵੀ ਦੱਸ ਦਿਓ ਕੋਈ ਸੇਵਾ। ਕਹਿੰਦਾ ਸਵਾਹ ਦੀ ਬੋਰੀ ਭੇਜ ਦੀ। ਕਹਿੰਦਾ ਕੀ ਗੱਲ ਸਵਾਹ? ਕਹਿੰਦਾ ਜਿਹਦਾ ਸਾਹਿਬ ਪਾਥੀਆਂ ਮੰਗਦਾ ਹੈ, ਉਹਦਾ ਅਰਦਲੀ ਤਾਂ ਸਵਾਹ ਹੀ ਮੰਗ ਸਕਦਾ।
ਸਵਾਹ ਹੀ ਮੰਗ ਸਕਦਾ।
ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਮਰੀਕਾ ਸੱਦਾ ਨਹੀਂ ਦਿੰਦਾ, ਉਹਦੇ ਆਮ ਬੰਦੇ ਦਾ ਹਾਲ ਮਾੜਾ ਹੀ ਹੋਊਗਾ ਉੱਥੇ।
ਜੀ ਜੀ ਜੀ
ਇਹ ਗੱਲ ਨਹੀਂ ਸਾਨੂੰ ਭੁੱਲਣੀ ਚਾਹੀਦੀ ਵੀ ਇਹ ਦੇਸ਼ ਸਾਡਾ ਹੈ, ਤੇ ਜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਾਂ ਕਿਸੇ ਦੀ ਵੀ ਜਾਂ ਕਿਸੇ ਸਾਡੇ ਅਫਸਰਸ਼ਾਹ ਦੀ ਵੀ ਉੱਥੇ ਬੇਇੱਜ਼ਤੀ ਹੁੰਦੀ ਹੈ ਤਾਂ ਉਹ ਦੇਸ਼ ਦੀ ਬੇਇੱਜ਼ਤੀ ਹੈ, ਉਹ ਵਿਅਕਤੀ ਦੀ ਨਹੀਂ ਹੈ।
ਬਿਲਕੁਲ ਬਿਲਕੁਲ, ਪੂਰੇ ਦੇਸ਼ ਦੀ ਸਵੈਮਾਨ ਦਾ ਮਾਮਲਾ। ਜੀ ਜੀ,
ਚਾਹੇ ਕਸੂਰ ਉਹ ਵਿਅਕਤੀ ਦਾ ਵੀ ਹੋਵੇ, ਇਹ ਦੇਸ਼ ਦੇ ਸਵੈਮਾਨ ਦਾ ਮਸਲਾ ਹੈ, ਇਹਨੂੰ ਐਂ ਸਮਝ।
ਜੀ ਜੀ ਜੀ, ਬਿਲਕੁਲ ਬਿਲਕੁਲ। ਸੋ ਇਹ ਸਨ ਅੱਜ ਦੇ ਵੱਡੇ ਮੁੱਦੇ, ਤੇ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਪਿਆਰੇ ਲਾਲ ਗਰਗ ਜੀ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ।
e-Mission Punjabi.